ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਹੁਣ ਅਸੀਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਜਿਹੜੀ ਅੱਜ ਦੀ ਕਲੈਕਸ਼ਨ ਰਹਿਣੀ ਆ, ਬੜੀ ਪਿਆਰੀ ਜਿਹੀ ਕਲੈਕਸ਼ਨ ਰਹਿਣੀ ਆ। ਪਿਓਰ ਕਾਟਨ ਦੇ ਰਹਿਣਗੇ ਸੂਟ ਤੇ ਡਿਜ਼ਾਈਨਰ ਸੂਟ ਰਹਿਣਗੇ। ਸੂਟ ਜਿਹੜੀ ਲੁੱਕ ਰਹੂਗੀ ਬੜੀ ਪਿਆਰੀ ਜਿਹੀ ਰਹਿਣੀ ਹੈ ਜੀ। ਦੇਖੋ, ਇਹ RUPALI ਬਰੈਂਡ ਦੇ ਸੂਟ ਹੈ, ਠੀਕ ਹੈ ਜੀ, RUPALI ਦੇ ਸੂਟ ਹੈ ਜੀ ਇਹ। ਤੇ ਦੇਖੋ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਲੁੱਕ ਹੈ ਸੂਟ ਦੀ। ਨੀਚੇ ਇਹ ਵਾਲਾ ਆਉਣਾ ਘੇਰੇ ਤੇ ਫਲਾਵਰ, ਫਲਾਵਰ ਇਸ ਤਰ੍ਹਾਂ ਬਣਿਆ ਹੋਇਆ ਜਿਵੇਂ ਕਿ ਪੇਂਟ ਕੀਤਾ ਹੋਵੇ। ਦੇਖੋ ਜਿਵੇਂ ਕਿ ਪੇਂਟ ਕੀਤਾ ਹੋਵੇ, ਇਸ ਤਰ੍ਹਾਂ ਫਲਾਵਰ ਬਣਿਆ ਹੋਇਆ। ਉੱਪਰ ਨੈਕ ਤੱਕ ਜਾ ਰਿਹਾ ਫਲਾਵਰ, ਉੱਪਰ ਨੈਕ ਤੱਕ ਫਲਾਵਰ ਜਾ ਰਿਹਾ। ਉੱਪਰ ਵੀ ਨੈਕ ਪੱਟੀ ਬਣੀ ਹੋਈ ਹੈ ਜੀ। ਦੇਖੋ ਨੈਕ ਪੱਟੀ ਬਣੀ ਹੋਈ ਹੈ, ਹਲਕਾ ਜਿਹਾ ਹੈਂਡ ਵਰਕ ਟੱਚ ਵੀ ਦਿੱਤਾ ਗਿਆ ਇਹਨੂੰ। ਦੇਖੋ ਆਰੀ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਹੈਂਡ ਵਰਕ ਟੱਚ ਦਿੱਤਾ ਗਿਆ। ਨੀਚੇ ਤੁਸੀਂ ਘੇਰੇ ਉੱਪਰ ਦੇਖ ਸਕਦੇ ਹੋ, ਨੀਚੇ ਵੀ ਜਿਹੜਾ ਫਲਾਵਰ ਬਣਿਆ ਹੋਇਆ, ਇਹਨੂੰ ਆਰੀ ਵਰਕ ਦੇ ਨਾਲ ਫਿਨਿਸ਼ਿੰਗ ਦੇ ਕੇ ਹੈਂਡ ਟੱਚ ਹੈ ਜੀ। ਠੀਕ ਹੈ ਜੀ, ਹੈਂਡ ਟੱਚ ਹੈ। ਬੜਾ ਪਿਆਰਾ ਜਿਹਾ ਸੂਟ ਹੈ, ਬੜੀ ਪਿਆਰੀ ਜਿਹੀ ਲੁੱਕ ਆ ਰਹੀ ਹੈ। ਇਹ ਵਾਲੀਆਂ ਰਹਿਣੀਆਂ ਇਹਦੀਆਂ ਬਾਜੂ, ਦੇਖੋ ਇਹ ਵਾਲੀਆਂ ਆਣਗੀਆਂ ਇਹਦੀਆਂ ਬਾਜੂ ਆਣਗੀਆਂ, ਬੜੀਆਂ ਪਿਆਰੀਆਂ ਜਿਹੀਆਂ ਬਾਜੂ ਰੈਡੀ ਹੋਣੀਆਂ ਬਣ ਕੇ। ਸੂਟ ਵੀ ਬੜਾ ਪਿਆਰਾ ਜਿਹਾ ਰੈਡੀ ਹੋਣਾ ਜੀ। ਦੇਖੋ ਇਹ ਵਾਲੀ ਆਉਣੀ ਹੈ ਜੀ ਬੈਕ, ਬੈਕ ਤੇ ਵੀ ਫਲਾਵਰ ਆਊਗਾ। ਦੇਖੋ ਜੀ ਬੈਕ ਤੇ ਵੀ ਫਲਾਵਰ ਆਊਗਾ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਬਾਟਮ ਰਹਿਣੀ ਆ ਉਹ ਪਲੇਨ ਰਹਿਣੀ ਆ। ਜਿਹੜਾ ਅਸੀਂ ਇਹਦੇ ਨਾਲ ਤੁਹਾਨੂੰ ਦੁਪੱਟਾ ਦੇ ਰਹੇ ਹਾਂ, ਅਸੀਂ ਦੇ ਰਹੇ ਹਾਂ ਪਿਓਰ ਦਾ, ਠੀਕ ਹੈ ਜੀ। ਬੜਾ ਪਿਆਰਾ ਜਿਹਾ ਦੁਪੱਟਾ, ਦੇਖੋ ਪਿਓਰ ਦਾ ਦੁਪੱਟਾ ਤੇ ਡਿਜ਼ਾਈਨਰ ਜਿਹਾ ਰਹੂਗਾ ਦੁਪੱਟਾ। ਦੇਖੋ ਇਹ ਵਾਲਾ ਆਊਗਾ ਇਹਦੇ ਨਾਲ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਲੁੱਕ ਰਹਿਣੀ ਹੈ ਦੁਪੱਟੇ ਦੀ। ਦੇਖੋ ਜੀ ਇਹ ਵਾਲਾ ਆਉਣਾ ਇਹਦੇ ਨਾਲ ਦੁਪੱਟਾ। ਦੇਖੋ ਇਹ ਨੀਚੇ ਘੇਰੇ ਤੇ ਫਲਾਵਰ ਆਊਗਾ, ਨੀਚੇ ਘੇਰੇ ਤੇ ਫਲਾਵਰ ਆਊਗਾ ਤੇ ਇਹ ਵਾਲਾ ਦੁਪੱਟੇ ਦਾ ਡਿਜ਼ਾਈਨ ਰਹਿਣਾ ਜੀ, ਠੀਕ ਹੈ ਜੀ। ਦੁਪੱਟੇ ਦਾ ਇਹ ਵਾਲਾ ਡਿਜ਼ਾਈਨ ਰਹਿਣਾ, ਨੀਚੇ ਘੇਰੇ ਤੇ ਫਲਾਵਰ ਆਉਣਾ। ਦੇਖੋ ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਦੁਪੱਟਾ ਹੈ, ਠੀਕ ਹੈ ਜੀ। ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਸੂਟ ਦੀ ਲੁੱਕ ਕਿਸ ਤਰ੍ਹਾਂ ਆਊਗੀ। ਦੇਖੋ ਇਹ ਵਾਲੀ ਆਊਗੀ ਸੂਟ ਦੀ ਲੁੱਕ, ਐਦਾਂ ਦੀ ਸੂਟ ਦੀ ਆਉਣੀ ਹੈ ਲੁੱਕ। RUPALI ਦਾ ਸੂਟ ਰਹੂਗਾ ਜੀ। ਅਸੀਂ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ 1550 ਰੁਪਏ, ਠੀਕ ਹੈ ਜੀ। 1550 ਰੁਪਏ ਦੀ ਪ੍ਰਾਈਸ ਦੇ ਰਹੇ ਹਾਂ। ਜਿਹੜਾ ਸੂਟ ਹੈ ਬੜਾ ਪਿਆਰਾ ਜਿਹਾ ਬਣ ਕੇ ਰੈਡੀ ਹੋਣਾ, ਠੀਕ ਹੈ ਜੀ। ਇਸ ਤੋਂ ਅਗਲਾ ਆਊਗਾ ਸੂਟ, ਇਹ ਵਾਲਾ ਜੀ ਦੇਖੋ, ਇਹ ਵਾਲਾ ਕਲਰ ਦੇਖੋ, ਬੜਾ ਮਿੱਠਾ ਜਿਹਾ ਪਿਆਰਾ ਜਿਹਾ ਕਲਰ ਹੈ। ਦੇਖੋ, ਨੀਚੇ ਘੇਰੇ ਤੇ ਫਲਾਵਰ ਬਣਿਆ ਹੋਇਆ, ਹੈਂਡ ਟੱਚ ਹੈ, ਆਰੀ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਵਾਲੀਆਂ ਆਉਣਗੀਆਂ ਦੀਆਂ ਬਾਜੂ, ਠੀਕ ਹੈ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਨੈਕ ਪੱਟੀ ਬਣੀ ਹੋਈ ਹੈ, ਠੀਕ ਹੈ। ਹੈਂਡ ਵਰਕ ਟੱਚ ਹੈ। ਇਹ ਵਾਲਾ ਇਹਦੇ ਬੈਕ ਤੇ ਫਲਾਵਰ ਆਊਗਾ, ਇਹ ਵਾਲਾ ਬੈਕ ਤੇ ਫਲਾਵਰ ਆਊਗਾ, ਠੀਕ ਹੈ ਜੀ। ਇਹ ਵਾਲਾ ਆਊਗਾ ਨੀਚੇ ਘੇਰੇ ਤੇ ਫਲਾਵਰ। ਦੇਖੋ, ਘੇਰੇ ਤੇ ਜਿਹੜਾ ਫਲਾਵਰ ਹੈ, ਇਸ ਤਰ੍ਹਾਂ ਫਲਾਵਰ ਬਣਿਆ ਹੋਇਆ ਹੈ, ਇਹਦੀ ਡਿਜ਼ਾਈਨਿੰਗ ਇਸ ਤਰ੍ਹਾਂ ਕਿ ਜਿਵੇਂ ਪੇਂਟ ਕੀਤਾ ਹੋਵੇ, ਠੀਕ ਹੈ ਜੀ। ਆਰੀ ਵਰਕ ਦੇ ਨਾਲ ਇਹਨੂੰ ਆਊਟ ਲਾਈਨਿੰਗ ਦੇ ਕੇ ਹੈਂਡ ਵਰਕ ਟੱਚ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਲੁੱਕ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਸੂਟ ਦੀ। ਦੁਪੱਟਾ ਰਹਿਣ ਵਾਲਾ ਪਿਓਰ ਦਾ ਡਿਜ਼ਾਈਨਰ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ, ਠੀਕ ਹੈ ਜੀ। ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਦੇਖੋ, ਇਹ ਵਾਲਾ ਰਹਿਣਾ ਇਹਦੇ ਨਾਲ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਆਉਣਾ। ਦੁਪੱਟੇ ਦੀ ਲੁੱਕ ਵੀ ਬਹੁਤ ਪਿਆਰੀ ਆਉਣੀ ਹੈ ਜੀ, ਠੀਕ ਹੈ। ਤੁਹਾਨੂੰ ਅਸੀਂ ਦਿਖਾਉਣੀ ਹੈ ਇਹਦੀ ਲੁੱਕ ਕਿਸ ਤਰ੍ਹਾਂ ਆਉਣੀ ਹੈ ਸੂਟ ਦੀ, ਕਿਸ ਤਰ੍ਹਾਂ ਰੈਡੀ ਹੋਣਾ ਬਣ ਕੇ। ਬਾਟਮ ਇਹਦੇ ਨਾਲ ਰਹੂਗੀ ਪਲੇਨ, ਠੀਕ ਹੈ ਜੀ, ਬਾਟਮ ਪਲੇਨ ਰਹੂਗੀ। ਸੂਟ ਦੀ ਲੁੱਕ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਰੈਡੀ ਹੋਣਾ ਸੂਟ ਬਣ ਕੇ। ਇਹ ਵਾਲਾ ਐਦਾਂ ਦਾ ਸੂਟ ਰੈਡੀ ਹੋਣਾ ਜੀ। ਦੇਖੋ, ਐਦਾਂ ਦਾ ਸੂਟ ਰੈਡੀ ਹੋਣਾ, ਬਹੁਤ ਪਿਆਰੀ ਲੁੱਕ ਆਉਣੀ ਹੈ ਸੂਟ ਦੀ, ਠੀਕ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਸਾਡੇ ਕੋਲੋਂ। 1550 ਰੁਪਈਆ ਦੀ ਰਹਿਣੀ ਹੈ ਪ੍ਰਾਈਸ। ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ, ਇਹ ਪੀਸ ਛੱਡਣ ਵਾਲੇ ਨਹੀਂ ਹੈ ਜੀ, ਬੜੇ ਪਿਆਰੇ ਪਿਆਰੇ ਪੀਸ ਹੈ, ਠੀਕ ਹੈ ਜੀ। ਇਸ ਤੋਂ ਅਗਲਾ ਕਲਰ ਆਊਗਾ, ਦੇਖੋ, ਇਹ ਵੀ ਕਲਰ ਬੜਾ ਪਿਆਰਾ ਜਿਹਾ, ਠੀਕ ਹੈ, ਹਲਕਾ ਜਿਹਾ ਲਾਈਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਨੀਚੇ ਬੜਾ ਸੋਹਣਾ ਜਿਹਾ ਫਲਾਵਰ ਬਣਿਆ ਹੋਇਆ, ਦੇਖੋ ਆਊਟਲਾਈਨਿੰਗ, ਇਹ ਨੈਕ ਪੱਟੀ ਬਣੀ ਹੋਈ ਹੈ, ਇਹ ਵਾਲੀਆਂ ਬਾਜੂ ਆਉਣਗੀਆਂ, ਠੀਕ ਹੈ ਜੀ। ਇਹਦੀ ਬੈਕ ਤੇ ਵੀ ਫਲਾਵਰ ਆਊਗਾ, ਇਹ ਬੈਕ ਤੇ ਫਲਾਵਰ ਆਣਾ। ਨੀਚੇ ਦੇਖੋ ਤੁਸੀਂ ਘੇਰਾ ਕਿੱਦਾਂ ਬਣਿਆ ਹੋਇਆ, ਦੇਖੋ ਜਿਵੇਂ ਪੇਂਟ ਕੀਤਾ ਹੋਵੇ। ਆਰੀ ਵਰਕ ਦੇ ਨਾਲ ਆਊਟਲਾਈਨ ਦੇ ਕੇ ਫਲਾਵਰ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਤੇ ਹੈਂਡ ਵਰਕ ਟੱਚ ਹੈ ਜੀ, ਠੀਕ ਹੈ ਜੀ, ਹੈਂਡ ਵਰਕ ਟੱਚ ਹੈ। ਇਹ ਵਾਲਾ ਇਹ ਰਹਿਣੀ ਇਹਦੇ ਨਾਲ ਬਾਟਮ। ਦੁਪੱਟਾ ਰਹੂਗਾ ਪਿਓਰ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਰਹਿਣਾ ਦੁਪੱਟਾ, RUPALI ਦਾ ਰਹੂਗਾ ਸੂਟ। ਦੇਖੋ ਦੁਪੱਟੇ ਦੀ ਲੁੱਕ ਦੇਖੋ ਤੁਸੀਂ ਕਿੰਨੀ ਪਿਆਰੀ ਹੈ। ਦੇਖੋ, ਸਾਰੇ ਡਿਫਰੈਂਟ ਜਿਹੇ ਸੂਟ ਹੈ ਜੀ, ਕਲਰ ਵੀ ਡਿਫਰੈਂਟ ਜਿਹੇ, ਬੜੇ ਪਿਆਰੇ ਪਿਆਰੇ ਕਲਰ ਹੈ, ਡਿਜ਼ਾਈਨਰ ਸੂਟ ਹੈ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ ਜੀ, ਬੜੇ ਪਿਆਰੇ ਪਿਆਰੇ ਸੂਟ ਹੈ। ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ। 1550 ਰੁਪਏ ਤੁਹਾਨੂੰ ਰਹੂਗੀ ਇਹਦੀ ਪ੍ਰਾਈਸ।
ਇਸ ਤੋਂ ਅਗਲਾ ਸੂਟ ਆਊਗਾ, ਤੁਹਾਨੂੰ ਇਹਦੀ ਲੁੱਕ ਦਿਖਾ ਸਕਦੇ ਹਾਂ ਅਸੀਂ ਸੂਟ ਦੀ ਕਿਸ ਤਰ੍ਹਾਂ ਆਣੀ ਹੈ ਜੀ। ਠੀਕ ਹੈ ਜੀ, ਇਹ ਵਾਲੀ ਆਉਣੀ ਹੈ ਸੂਟ ਦੀ ਲੁੱਕ। ਦੇਖੋ, ਇਹ ਵਾਲੀ ਸੂਟ ਦੀ ਲੁੱਕ ਆਉਣੀ ਹੈ। ਇਸ ਤੋਂ ਅਗਲਾ ਸੂਟ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਦੇਖੋ, ਇਹ ਸਕਿਨ ਕਲਰ 'ਚ ਹੈ, ਇਹ ਵੀ ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਦੇਖ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਦੇਖ ਸਕਦੇ ਹੋ ਸੂਟ ਦੀ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਦੇਖੋ ਫਲਾਵਰ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ ਫਲਾਵਰ ਬਣਿਆ ਹੋਇਆ। ਠੀਕ ਹੈ, ਉੱਪਰ ਨੈਕ ਪੱਟੀ ਬਣੀ ਹੋਈ ਹੈ, ਬਾਜੂ ਇਸ ਤਰ੍ਹਾਂ ਬਣੀਆਂ ਹੋਈਆਂ, ਹੈਂਡ ਵਰਕ ਟੱਚ ਹੈ ਜੀ। ਠੀਕ ਹੈ ਜੀ, ਹੈਂਡ ਵਰਕ ਟੱਚ ਹੈ। ਇਹ ਵਾਲਾ ਆਉਣਾ ਨੇ ਬੈਕ ਤੇ ਫਲਾਵਰ, ਇਹ ਵਾਲਾ ਆਉਣਾ ਬੈਕ ਤੇ ਫਲਾਵਰ। ਠੀਕ ਹੈ ਜੀ, ਪਲੇਨ ਰਹੂਗੀ ਇਹਦੇ ਨਾਲ ਬਾਟਮ। ਦੁਪੱਟਾ ਰਹਿਣਾ ਬੜਾ ਪਿਆਰਾ ਜਿਹਾ। ਦੇਖੋ ਸਭ ਦੇ ਡਿਫਰੈਂਟ ਜਿਹੇ ਸਟਾਈਲ ਹੈ, ਡਿਫਰੈਂਟ ਜਿਹੇ ਕਲਰ ਆ, ਬੜੇ ਪਿਆਰੇ ਪਿਆਰੇ ਕਲਰ ਹੈ। ਦੇਖੋ ਇਹ ਵਾਲਾ ਆਉਣਾ ਦੁਪੱਟਾ। ਠੀਕ ਹੈ ਜੀ, ਬੜਾ ਡਿਜ਼ਾਈਨਰ ਜਿਹਾ ਦੁਪੱਟਾ, ਪਾਰਟੀ ਵੇਅਰ ਸੂਟ ਹੈ ਜੀ, ਬੜੇ ਪਿਆਰੇ ਪਿਆਰੇ ਸੂਟ ਹੈ। ਦੇਖੋ ਦੁਪੱਟਾ ਦੇਖੋ ਕਿੰਨਾ ਪਿਆਰਾ, ਪਿਓਰ ਦਾ ਰਹਿਣ ਵਾਲਾ ਦੁਪੱਟਾ। 1550 ਰੁਪਏ ਰਹੂਗੀ ਇਹਦੀ ਪ੍ਰਾਈਸ। ਸੂਟ ਦੀ ਲੁੱਕ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿਸ ਤਰ੍ਹਾਂ ਰੈਡੀ ਹੋਣਾ ਸੂਟ ਬਣ ਕੇ। ਠੀਕ ਹੈ ਜੀ, ਸੂਟ ਕਿਸ ਤਰ੍ਹਾਂ ਰੈਡੀ ਹੋਊਗਾ ਦੇਖੋ ਜੀ। ਇਹ ਵਾਲੀ ਆਉਣੀ ਆ ਸੂਟ ਦੀ ਲੁੱਕ, ਬੜੀ ਪਿਆਰੀ ਜਿਹੀ ਲੁੱਕ ਆਉਣੀ ਆ ਸੂਟ ਦੀ। ਦੇਖੋ ਅਗਲਾ ਸੂਟ ਦੇਖੋ, ਇਹਦਾ ਕਲਰ ਦੇਖ ਸਕਦੇ ਹੋ ਤੁਸੀਂ, ਲਾਈਟ ਜਿਹਾ ਸਕਾਈ ਕਲਰ ਹੈ, ਬੜਾ ਪਿਆਰਾ ਜਿਹਾ ਸੂਟ ਹੈ ਵੀ। ਦੇਖੋ ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹਦਾ, ਨੈਕ ਪੱਟੀ ਬਣੀ ਹੋਈ ਹੈ, ਨੀਚੇ ਬਾਜੂ ਵੀ ਬਣੀਆਂ ਹੋਈਆਂ, ਬੈਕ ਤੇ ਵੀ ਫਲਾਵਰ ਆਊਗਾ। ਠੀਕ ਹੈ ਜੀ, ਇਹ ਵਾਲਾ ਬੈਕ ਤੇ ਫਲਾਵਰ ਆਊਗਾ, ਨੀਚੇ ਘੇਰਾ ਦੇਖੋ ਕਿੰਨਾ ਪਿਆਰਾ ਰੈਡੀ ਹੋਇਆ। ਠੀਕ ਹੈ, ਇਹਨੂੰ ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ, ਓਲਡ ਲੇਡੀਜ਼ ਵੀ ਇਹਨੂੰ ਬਾਈ ਖਰੀਦ ਸਕਦੀ ਸਾਡੇ ਕੋਲੋਂ ਜੀ, ਕਿਉਂਕਿ ਇਹ ਕਲਰ ਇਹ 'ਚ ਲਾਈਟ ਜਿਹੇ ਕਲਰ ਹੈ, ਪਾਰਟੀ ਵੇਅਰ ਸੂਟ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਆਉਣਾ ਬੜਾ ਪਿਆਰਾ ਜਿਹਾ ਦੁਪੱਟਾ ਆਉਣਾ। ਦੇਖੋ ਦੇਖੋ ਦੁਪੱਟਾ ਦੇਖੋ, ਦੁਪੱਟੇ ਦੀ ਲੁੱਕ ਦੇਖੋ ਤੁਸੀਂ ਕਿੰਨੀ ਪਿਆਰੀ ਆ ਰਹੀ ਹੈ। ਦੇਖੋ ਇਹ ਵਾਲਾ ਆ ਰਿਹਾ ਇਹਦੇ ਨਾਲ ਦੁਪੱਟਾ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਸੂਟ ਜੀ, ਪਿਓਰ ਦਾ ਰਹੂਗਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਦੇਖੋ ਇਹ ਵਾਲੀ ਆਉਣੀ ਹੈ ਇਹਦੀ ਡਿਜ਼ਾਈਨਿੰਗ। ਠੀਕ ਹੈ ਜੀ, ਤੁਹਾਨੂੰ ਲੁੱਕ ਦਿਖਾਉਣ ਲੱਗੇ ਸੂਟ ਦੀ ਕਿਸ ਤਰ੍ਹਾਂ ਲੁੱਕ ਆਣੀ ਹੈ। ਦੁਪੱਟਾ ਸੂਟ ਇਸ ਤਰ੍ਹਾਂ ਰੈਡੀ ਹੋਣਾ ਜੀ। ਠੀਕ ਹੈ ਜੀ, ਤੁਹਾਨੂੰ ਸੂਟ ਦਿਖਾਉਣ ਲੱਗਿਆ ਇਸ ਤਰ੍ਹਾਂ। ਦੇਖੋ ਜੀ, ਇਹ ਵਾਲਾ ਰਹੂਗਾ, ਐਦਾਂ ਦਾ ਸੂਟ ਹੋਣਾ ਜੀ ਰੈਡੀ। ਇਹ ਬੜਾ ਪਿਆਰਾ ਜਿਹਾ ਕਲਰ ਹੈ ਇਹ, ਦੇਖ ਸਕਦੇ ਹੋ ਤੁਸੀਂ, ਐਦਾਂ ਦਾ ਸੂਟ ਰੈਡੀ ਹੋਣਾ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਆਊਗਾ, ਇਹ ਪੀਚ ਕਲਰ ਹੈ। ਦੇਖੋ ਇਹ ਵਾਲਾ ਪੀਚ ਕਲਰ ਹੈ, ਨੀਚੇ ਘੇਰੇ ਤੇ ਫਲਾਵਰ ਤੁਸੀਂ ਦੇਖ ਸਕਦੇ ਹੋ।
ਦੇਖੋ, ਨੀਚੇ ਘੇਰੇ ਤੇ ਫਲਾਵਰ ਦੇਖ ਸਕਦੇ ਹੋ, ਫਲਾਵਰ ਇਸ ਤਰ੍ਹਾਂ ਬਣਿਆ ਜਿਵੇਂ ਪੇਂਟ ਹੈ। ਠੀਕ ਹੈ ਜੀ, ਆਰੀ ਵਰਕ ਨਾਲ ਫਿਨਿਸ਼ਿੰਗ ਹੈ, ਹੈਂਡ ਵਰਕ ਟੱਚ ਹੈ। ਉੱਪਰ ਨੈਕ ਤੱਕ ਫਲਾਵਰ ਜਾ ਰਿਹਾ ਹੈ, ਉੱਪਰ ਨੈਕ ਪੱਟੀ ਬਣੀ ਹੋਈ ਹੈ। ਇਹ ਵਾਲੀਆਂ ਰਹਿਣਗੀਆਂ ਬਾਜੂ। ਠੀਕ ਹੈ ਜੀ, ਇਹ ਬੈਕ ਤੇ ਆਊਗਾ ਜੀ। ਬਾਟਮ ਰਹੂਗੀ ਇਹਦੇ ਨਾਲ ਪਲੇਨ, ਦੁਪੱਟਾ ਰਹੂਗਾ ਪਿਓਰ ਦਾ, ਡਿਜ਼ਾਈਨਰ ਰਹੂਗਾ ਦੁਪੱਟਾ, ਪਿਓਰ ਦਾ ਡਿਜ਼ਾਈਨਰ ਰਹੂਗਾ ਦੁਪੱਟਾ। ਦੇਖੋ, ਇਹ ਵਾਲਾ ਇਹਦੇ ਨਾਲ ਰਹਿਣ ਵਾਲਾ ਦੁਪੱਟਾ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ, RUPALI ਦਾ ਰਹੂਗਾ ਸੂਟ, ਜਿਹੜਾ ਸਟਾਫ ਰਹੂਗਾ ਪਿਓਰ ਕਾਟਨ ਸਟਾਫ ਰਹੂਗਾ। ਠੀਕ ਹੈ ਜੀ, ਪਿਓਰ ਕਾਟਨ ਸਟਾਫ ਰਹੂਗਾ, ਸਮਰ ਕਲੈਕਸ਼ਨ ਹੈ। ਸੂਟ ਦੀ ਲੁੱਕ ਤੁਹਾਨੂੰ ਦਿਖਾਉਣ ਲੱਗੇ ਆ ਕਿਸ ਤਰ੍ਹਾਂ ਸੂਟ ਰੈਡੀ ਹੋਣਾ ਹੈ। ਦੇਖੋ ਜੀ, ਇਹ ਵਾਲਾ ਸੂਟ ਬਣ ਕੇ ਰੈਡੀ ਹੋਣਾ। ਦੇਖੋ, ਐਦਾਂ ਦਾ ਸੂਟ ਬਣ ਕੇ ਰੈਡੀ ਹੋਣਾ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਤੇ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਾਡੀ ਸ਼ਿਪਿੰਗ ਹੋਊਗੀ ਆਨਲਾਈਨ, ਸ਼ਿਪਿੰਗ ਸਾਡੀ ਗੂਗਲ ਪੇ ਹੋਊਗੀ ਜੀ। ਠੀਕ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈ ਸਾਡੀ। ਤੇ ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਹੈ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।